ਗੁਰੂ ਜੀ ਵੀ ਰਾਮਕਲੀ ਦੇ ਵਿੱਚ ਲਿਖਦੇ ਆ ਵੀ ਵੇਦਾਂ ਦੇ ਵਿੱਚ ਉੱਤਮ ਪਰਮੇਸ਼ਰ ਦਾ ਨਾਮ ਆ, ਉਹ ਤਾਂ ਤੁਸੀਂ ਜਾਣਦੇ ਨਹੀਂ। ਜ਼ਿੰਦਗੀ ਕਿਹੋ ਜਿਹੀ ਹੈ, ਜਿਵੇਂ ਬੇਤਾਲ ਹੁੰਦੇ ਆ। ਬੇਤਾਲ ਕਹਿੰਦੇ ਆ ਪ੍ਰੇਤਾਂ ਨੂੰ। ਪ੍ਰੇਤਾਂ ਵਾਂਗੂ ਅਸੀਂ ਅੱਗ ਮੂੰਹ ਦੇ ਵਿੱਚੋਂ ਉਗਲੱਛੀ ਤੁਰੇ ਜਾਂਦੇ ਆ। ਗੁਰਮੁਖਿਆਂ ਨੂੰ ਜਿਵੇਂ ਪ੍ਰੇਤ ਅੱਗ ਕੱਢੀ ਜਾਂਦੀ ਹੈ, ਉਸੇ ਤਰ੍ਹਾਂ ਹੀ ਮੂੰਹ ਦੇ ਵਿੱਚੋਂ ਹੰਕਾਰ, ਮਾਣ, ਇਹਦੀ ਅੱਗ ਸਾਡੇ ਮੂੰਹ ਦੇ ਵਿੱਚੋਂ ਨਿਕਲਦੀ ਹੈ। ਗੱਲ ਕਰਨ ਦਾ ਵੀ ਸਾਨੂੰ ਚੱਜ ਨਹੀਂ ਆਉਂਦਾ। ਗੁਰੂ ਗਰੀਬ ਨਵਾਜ਼ ਜੀ ਮਹਾਰਾਜ ਫਰਮਾਉਂਦੇ ਆ, ਭਾਈ ਸੁਰਤ ਉਹ ਚੰਗੀ ਹੈ ਜਿਹੜੀ ਇਸ ਗੱਲ ਨੂੰ ਸਮਝ ਸਕੇ ਅਸੀਂ ਨਾਮ ਜਪਣਾ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਪਰਮੇਸ਼ਰ ਦਾ ਇੱਕ ਓੰਕਾਰ ਨਾਮ ਹੈ, ਉਹਦੇ ਵਿੱਚ ਸਤ ਹੈ। ਸਾਨੂੰ ਮਿਲਿਆ ਕਿ ਗੁਰੂ ਦੀ ਕਿਰਪਾ ਦੇ ਨਾਲ ਹੈ। ਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਮਿਲਿਆ। ਗੁਰੂ ਨਾਨਕ ਨੇ ਸਾਡੇ ਤੇ ਮਿਹਰ ਕੀਤੀ, ਸਾਨੂੰ ਨਾਮ ਦੀ ਦਾਤ ਮਿਲ ਗਈ। ਇਸ ਕਰਕੇ ਅਸੀਂ ਜਪਣਾ ਹੀ ਹੈ, ਦਾਤ ਤਾਂ ਸਾਨੂੰ ਦੇ ਹੀ ਦਿੱਤੀ ਹੈ ਪਰਮੇਸ਼ਰ ਨੇ। ਜਦੋਂ ਅਸੀਂ ਕਿਤੇ ਵੀ ਗੁਰਦੁਆਰੇ, ਗੁਰੂ ਘਰ ਦੇ ਵਿੱਚ ਜਾਂਦੇ ਹਾਂ ਜਾਂ ਕਿਸੇ ਮਹਾਂਪੁਰਸ਼ ਦੇ ਕੋਲੇ, ਹਰ ਕੋਈ ਕਹਿੰਦਾ ਜੀ ਮੈਨੂੰ ਨਾਮ ਦੀ ਦਾਤ ਦਿਓ। ਨਾਮ ਇੱਕ ਓੰਕਾਰ ਦੱਸ ਦਿੱਤਾ ਵੀ ਆਹ ਤੂੰ ਨਾਮ ਜਪਣਾ, ਅਗਲੇ ਦਿਨ ਫੇਰ ਆ ਕੇ ਕਹਿੰਦਾ ਜੀ ਨਾਮ ਦੀ ਦਾਤ ਦਿਓ। ਕਾਰਨ ਕੀ ਹੈ? ਸੰਤੁਸ਼ਟ ਨਹੀਂ ਹੋਇਆ। ਨਾਮ ਦੀ ਦਾਤ ਤਾਂ ਮਿਲ ਗਈ, ਪਰ ਉਹਨੂੰ ਭਰੋਸਾ ਨਹੀਂ ਹੋਇਆ ਵੀ ਮੇਰਾ ਇਹ ਨਾਮ ਜਪਣਾ। ਜੇ ਪਹਿਲੇ ਦਿਨ ਨਾਮ ਦੀ ਦਾਤ ਮਿਲ ਗਈ ਕਿਸੇ ਨੂੰ ਤੇ ਫੇਰ ਜਪਣ ਦੀ ਦਾਤ ਮੰਗ ਲਓ, ਫਿਰ ਨਾਮ ਦੀ ਦਾਤ ਰੋਜ਼ ਕਿਉਂ ਮੰਗਣੀ ਹੈ ਵੀ ਹੁਣ ਜਪਣ ਦੀ ਬਖਸ਼ਿਸ਼ ਦੇ ਦਿਓ। ਜਦੋਂ ਜਪਦੇ ਆ ਫੇਰ ਮੰਗੋ ਵੀ ਵਿਸ਼ਵਾਸ ਦੀ ਬਖਸ਼ਿਸ਼ ਦੇ ਦਿਓ, ਸਾਡੇ ਤੇ ਕਿਰਪਾ ਕਰੋ, ਵਿਸ਼ਵਾਸ ਹੋਵੇ। ਜੇ ਅਸੀਂ ਰੋਜ਼ ਉਂਝ ਹੀ ਜਾ ਕੇ ਕਹਿ ਦਿੰਦੇ ਹਾਂ ਸੁਤੇ ਸਿਰ ਦੇਖੋ ਜੀ ਨਾਮ ਦੀ ਦਾਤ ਦਿਓ, ਨਾਮ ਤਾਂ ਲਈ ਗਏ ਜਦੋਂ ਦੱਸਤਾ ਇੱਕ ਓੰਕਾਰ ਨਾਮ ਹੈ। ਗੁਰੂ ਗਰੀਬ ਨਵਾਜ਼ ਜੀ ਮਹਾਰਾਜ ਫਰਮਾਉਂਦੇ ਆ, ਸਾਡੀ ਜ਼ਿੰਦਗੀ ਇਹੋ ਜਿਹੀ ਬਣ ਗਈ ਬੇਤਾਲਾਂ ਵਰਗੀ, ਅਸੀਂ ਵਿਸ਼ਵਾਸ ਨਹੀਂ ਕਰਦੇ। ਵਿਸ਼ਵਾਸ ਮੰਗਿਆ ਕਰੋ। ਏਕ ਓੰਕਾਰ ਸਤ ਗੁਰ ਪ੍ਰਸਾਦ। ਅਸੀਂ ਇਸ ਗੱਲ ਦੇ ਉੱਤੇ ਵਿਸ਼ਵਾਸ ਕਰਨਾ ਵੀ ਇੱਕ ਓੰਕਾਰ ਪਰਮੇਸ਼ਰ ਦੇ ਨਾਮ ਦੇ ਵਿੱਚ ਸੱਤ ਹੈ, ਤਾਕਤ ਹੈ। ਇਹ ਵੀ ਵਿਸ਼ਵਾਸ ਕਰਨਾ ਵੀ ਸਾਨੂੰ ਲਿਆ ਕੇ ਮੇਰੇ ਗੁਰੂ ਨਾਨਕ ਨੇ ਦਿੱਤਾ, ਉਹਦੀ ਕਿਰਪਾ ਹੋ ਗਈ ਨਾ।
ਜੇ ਉਹਦੀ ਕਿਰਪਾ ਹੋ ਗਈ, ਨਾਮ ਦੀ ਦਾਤ ਮਿਲ ਗਈ, ਸੁੱਖ ਸਾਨੂੰ ਮਿਲ ਗਏ ਦੁਨੀਆ ਦੇ, ਹੋਰ ਅਸੀਂ ਕੀ ਚਾਹੁੰਦੇ ਹਾਂ? ਕਲਪਨਾ ਜਿਹੜੀ ਉਹ ਸਾਡੀ ਆਪ ਦੀ ਬਣਾਈ ਵੀ ਹੈ, ਰੱਬ ਨੇ ਨਹੀਂ ਸਾਨੂੰ ਦਿੱਤੀ। ਰੋਜ਼ ਅਸੀਂ ਕਲਪਨਾ ਹੀ ਕਰਦੇ ਹਾਂ ਨਾ, ਜੇ ਕਹੀਏ ਵੀ ਅਸੀਂ ਕਲਪਨਾ ਨਹੀਂ ਕਰਦੇ, ਨਹੀਂ, ਈਰਖਾ ਕਰਦੇ ਹਾਂ, ਕਲਪਨਾ ਕਰਦੇ ਹਾਂ, ਜਿਹਦੇ ਨਾਲ ਅਸੀਂ ਆਪਣੇ ਕਰਮ ਸਵਾਰਦੇ ਨਹੀਂ, ਵਿਗਾੜੀ ਤੁਰੇ ਜਾਂਦੇ ਹਾਂ, ਸਵਾਰਦੇ ਨਹੀਂ। ਸਵਾਰਨ ਦਾ ਜਿਹੜਾ ਰਸਤਾ ਉਹ ਮੇਰੇ ਗੁਰੂ ਗਰੀਬ ਨਵਾਜ ਜੀ ਮਹਾਰਾਜ ਜੀ ਨੇ ਕਿਰਪਾ ਕਰਕੇ ਸਾਨੂੰ ਦੱਸਿਆ ਹੈ। ਉਸ ਰਸਤੇ ਦੇ ਉੱਤੇ ਅਸੀਂ ਅਮਲ ਕਰਨਾ ਹੈ। ਮੰਨੈ ਸੁਰਤ ਹੋਵੈ ਮਨ ਬੁੱਧ, ਇਹ ਅਸੀਂ ਮੰਨਦੇ ਹਾਂ ਵੀ ਜੇ ਕਿਸੇ ਦੀ ਸੁਰਤੀ ਕੰਮ ਕਰਦੀ ਹੋਵੇ ਤਾਂ ਉਹਦਾ ਮਨ ਜਿਹੜਾ ਉਹ ਚੰਗੇ ਪਾਸੇ ਲੱਗ ਜਾਂਦਾ ਹੈ। ਜੇ ਕੋਈ ਚੰਗੇ ਪਾਸੇ ਲੱਗਦਾ ਤੇ ਉਸ ਨੂੰ ਮਨ ਤੇ ਬੁੱਧ ਉਹਦਾ ਉਹ ਵੀ ਪ੍ਰਕਾਸ਼ ਹੋ ਜਾਂਦਾ ਹੈ। ਇਸ ਗੱਲ ਨੂੰ ਆਪਾਂ ਮੰਨਦੇ ਹਾਂ ਵੀ ਜਿਹਦੀ ਸੁਰਤ ਜਿਹੜੀ ਆ ਉਹ ਕਾਇਮ ਨਹੀਂ, ਜਿਹਦੀ ਸੁਰਤ ਹੀ ਨਹੀਂ ਕੰਮ ਕਰਦੀ, ਉਹਦੇ ਮਨ ਨੇ ਕੀ ਕੰਮ ਕਰਨਾ ਤੇ ਉਹਦੀ ਬੁੱਧੀ ਨੇ ਕੀ ਕੰਮ ਕਰਨਾ। ਗੁਰੂ ਗਰੀਬ ਨਵਾਜ ਜੀ ਮਹਾਰਾਜ ਜੀ ਨੇ ਕਿਰਪਾ ਕਰਕੇ ਸਾਨੂੰ ਇਹੀ ਰਸਤਾ ਸਾਰਿਆਂ ਤੋਂ ਵਧੀਆ ਦੱਸਿਆ ਵੀ ਤੁਹਾਡੀ ਸੁਰਤ ਤਾਂ ਕੰਮ ਕਰਦੀ ਹੈ ਜੇ ਤੁਹਾਡਾ ਮਨ, ਬੁੱਧ ਇਹ ਸਾਰਾ ਕੁਝ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਭੇਟ ਕੀਤਾ ਗਿਆ ਹੋਵੇ ਤੇ ਰੱਬ ਨੇ ਮਨਜ਼ੂਰ ਕਰ ਲਿਆ ਹੋਵੇ। ਜੇ ਨਹੀਂ ਤਾਂ ਫੇਰ ਸਮਝੋ ਭਾਈ ਸਾਡੀਆਂ ਗੱਲਾਂ ਬਾਤਾਂ, ਫਿਰ ਸਾਨੂੰ ਕੋਈ ਸਮਝ ਨਹੀਂ ਆਈ ਵੀ ਕੀ ਕਰਨਾ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਸਮਝਣ ਵਾਸਤੇ ਹੀ ਆਪਾਂ ਸਤਸੰਗਤ ਦੇ ਵਿੱਚ ਜਾਂਦੇ ਹਾਂ ਨਾ। ਜੇ ਕੋਈ ਪੁੱਛੇ ਸਤਸੰਗਤ ਦੇ ਵਿੱਚ ਕੀ ਜਾਂਦੇ ਆ, ਉਹ ਇਸ ਵਾਸਤੇ ਜਾਂਦੇ ਆ ਵੀ ਸਾਨੂੰ ਇਹ ਸਮਝ ਆ ਜਾਵੇ ਵੀ ਸਾਡੀ ਸੁਰਤੀ ਦੇ ਨਾਲ ਸਾਡਾ ਮਨ ਪਰਮੇਸ਼ਰ ਦੇ ਚਰਨਾਂ ਦੇ ਵੱਲ ਕਿਵੇਂ ਜਾਵੇ ਤੇ ਮੱਤ ਸਾਡੀ ਕਿਵੇਂ ਚੰਗੀ ਰਵੇ ਤੇ ਬੁੱਧ ਕਿਵੇਂ ਸਾਡੀ ਚੰਗੀ ਰਵੇ। ਐਸੀ ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਹਨ, ਮੰਨੈ ਸਗਲ ਭਵਨ ਕੀ ਸੁਧ। ਇਹ ਵੀ ਮੰਨ ਲੈਂਦੇ ਆ ਵੀ ਤੁਸੀਂ ਇਹ ਚਾਹੁੰਦੇ ਆ ਵੀ ਸਾਨੂੰ ਸਾਰੀ ਦੁਨੀਆ ਦਾ ਗਿਆਨ ਹੋਵੇ। ਕਿਹਦੇ ਨਾਲ ਹੋਵੇ? ਕੋਈ ਸ਼ਕਤੀਆਂ ਦੇ ਨਾਲ ਨਹੀਂ ਹੋਣਾ। ਜੇ ਗਿਆਨ ਹੋਣਾ ਤੇ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਹੋਣਾ ਨਾ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਜਾਂ ਪਰਮੇਸ਼ਰ ਦੇ ਦਰ ਘਰ ਦੇ ਵਿੱਚ ਬਖਸ਼ਿਸ਼ ਲੈਣ ਵਾਸਤੇ ਆਪਣੇ ਜੀਵਨ ਦੇ ਵਿੱਚ ਉਹ ਰਸਤਾ ਅਪਣਾ ਲਿਆ, ਉਹਨਾਂ ਨੂੰ ਤਾਂ ਸੁੱਖ ਹੀ ਸੁੱਖ ਹੈ।
ਉਹਨਾਂ ਨੂੰ ਸਾਰੀਆਂ ਭਵਨਾਂ ਦੀ ਸੁੱਧ ਹੋ ਜਾਂਦੀ ਹੈ, ਗੁਰੂ ਨਾਨਕ ਦੀ ਕਿਰਪਾ ਹੋ ਕੇ। ਐਸੇ ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਹਨ, ਮੰਨਾ ਮੋਹ ਚੋਟਾਂ ਨਾ ਖਾਏ। ਇਹ ਵੀ ਮੰਨਦੇ ਆ, ਸਾਰੀ ਦੁਨੀਆ ਕਹਿੰਦੀ ਆ ਵੀ ਸਾਨੂੰ ਦੁੱਖ ਨਾ ਮਿਲੇ। ਇਸ ਗੱਲ ਨੂੰ ਤਾਂ ਆਪਾਂ ਮੰਨਦੇ ਹੀ ਹਾਂ, ਪਰ ਉਹਦੀ ਦਵਾਈ ਨਹੀਂ ਅਸੀਂ ਕਰਦੇ। ਇਹ ਨਹੀਂ ਕਹਿੰਦੇ ਵੀ ਅਸੀਂ ਇਸ ਦੀ ਦਵਾਈ ਵੀ ਕਰੀਏ। ਦਵਾਈ ਪਰਮੇਸ਼ਰ ਦਾ ਨਾਮ ਹੈ ਤੇ ਸਾਧੂ ਦੀ ਨਜ਼ਰ ਹੈ, ਉਹ ਤਾਂ ਅਸੀਂ ਕਰਦੇ ਨਹੀਂ। ਜੋ ਸਾਡੇ ਮਨ ਦੇ ਵਿੱਚ ਕੋਈ ਹੋਰ ਗੱਲਾਂ ਆਉਂਦੀਆਂ, ਉਹ ਅਸੀਂ ਕਰੀ ਤੁਰ ਜਾਂਦੇ ਹਾਂ, ਉਹ ਇਹਦੀ ਦਵਾਈ ਨਹੀਂ ਹੁੰਦੀ। ਇਸ ਕਰਕੇ ਦਵਾਈ ਜਿਨ੍ਹਾਂ ਨੇ ਲੈ ਲਈ, ਉਹਨਾਂ ਨੂੰ ਭਾਈ ਕਲਪਨਾ ਨਹੀਂ ਹੁੰਦੀ, ਉਹਨਾਂ ਦੀ ਕਲਪਨਾ ਵੀ ਮੁੱਕ ਜਾਂਦੀ ਹੈ। ਪਰਮੇਸ਼ਰ ਦੇ ਨਾਲ ਪਿਆਰ ਵੀ ਉਹਨਾਂ ਦਾ ਬਣਿਆ ਰਹਿੰਦਾ ਹੈ। ਇਹ ਸਾਰੀਆਂ ਜਿਹੜੀਆਂ ਬਖਸ਼ਿਸ਼ਾਂ ਮੇਰੇ ਗੁਰੂ ਨਾਨਕ ਦੀਆਂ, ਜੇ ਅਸੀਂ ਕਹੀਏ ਵੀ ਅਸੀਂ ਜਾ ਕੇ ਕਿਤੋਂ ਚੁੱਕ ਲਿਆਵਾਂਗੇ, ਇਕੱਠੀਆਂ ਕਰ ਲਿਆਵਾਂਗੇ, ਨਹੀਂ ਭਾਈ। ਜੀ ਸਦਕੇ ਕਿਤੇ ਜਾਓ, ਜੇ ਨਜ਼ਰ ਨਹੀਂ ਤੇ ਫਿਰ ਬਖਸ਼ਿਸ਼ ਨਹੀਂ ਮਿਲੀ। ਗੁਰੂ ਗਰੀਬ ਫਰਮਾਉਂਦੇ ਆ, ਵੇਖੋ ਕਿਹੋ ਜਿਹਾ ਪਰਮੇਸ਼ਰ ਹੈ, ਪਰਮੇਸ਼ਰ ਨੇ ਕਿਹੋ ਜਿਹੀ ਕਿਰਪਾ ਕੀਤੀ ਹੈ। ਐਸੇ ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਹਨ, ਮੰਨੈ ਜਮ ਕੈ ਸਾਥ ਨ ਜਾਏ। ਜੇ ਅਸੀਂ ਕਹੀਏ ਵੀ ਅਸੀਂ ਇਹ ਵੀ ਮੰਨ ਲੈਂਦੇ ਹਾਂ ਵੀ ਜਮਾਂ ਦੇ ਸਾਥ ਨਹੀਂ ਜਾਣਾ, ਪਰ ਜਾਣਗੇ ਕੌਣ? ਜਮਾਂ ਦੇ ਨਾਲ ਸਾਥ ਉਹਨਾਂ ਦਾ ਨਿਭਣਾ ਜਿਨ੍ਹਾਂ ਨੇ ਕਰਮ ਜਿਹੜੇ ਆ ਉਹ ਭਲੇ ਨਹੀਂ ਕਰਨੇ। ਮਨਾਂ ਦੇ ਵਿੱਚ ਵਿਚਾਰ ਕਰਕੇ ਵੇਖੋ ਆਪਣੋ ਆਪਣਿਆਂ ਦੇ ਵਿੱਚ ਕਿ ਜੇ ਅਸੀਂ ਬੁਰੇ ਕਰਮ ਕਰਦੇ ਹਾਂ, ਸਾਨੂੰ ਪਰਮੇਸ਼ਰ ਨੇੜੇ ਲਾਊ ਨਹੀਂ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਜਮਾਂ ਤੋਂ ਉਹਨਾਂ ਨੇ ਬਚਣਾ ਜਿਨ੍ਹਾਂ ਨੇ ਸਤਿਗੁਰੂ ਜੀ ਦੀ ਗੱਲ ਮੰਨੀ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ। ਗੁਰੂ ਜੀ ਕਹਿੰਦੇ ਵੀ ਮਹਾਂਪੁਰਸ਼ਾਂ ਦੀ ਸੰਗਤ ਕਰੋ। ਆਮ ਸੰਸਾਰ ਦੇ ਵਿੱਚ ਇੱਕੋ ਹੀ ਗੱਲ ਹੈ ਵੀ ਸਾਨੂੰ ਸਮਝ ਨਹੀਂ ਆਉਂਦੀ ਵੀ ਕੌਣ ਮਹਾਂਪੁਰਸ਼ ਪੂਰਨ ਹੈ, ਕੌਣ ਨਹੀਂ। ਭਾਗਮ ਬਲਿਓ, ਜੇਕਰ ਕੋਈ ਕਿਸੇ ਨੂੰ ਭਰਮ ਦੇ ਵਿੱਚ ਪਾਉਂਦਾ ਸਾਧੂ, ਤੇ ਸਮਝੋ ਪੂਰਾ ਨਹੀਂ, ਉਹਦਾ ਵਿਸ਼ਵਾਸ ਨਹੀਂ। ਜਿਹੜਾ ਪੂਰਾ ਉਸਨੇ ਭਰਮ ਦੇ ਵਿੱਚੋਂ ਕੱਢਣਾ। ਜੇ ਸੂਰਜ ਪੂਰਾ ਤੇ ਉਹਦੇ ਨਾਲ ਹਨੇਰਾ ਰਹੂ, ਫਿਰ ਤਾਂ ਸੂਰਜ ਹੋਇਆ ਹੀ ਨਾ। ਗੁਰਮੁਖੇ ਨੂੰ ਹਨੇਰਾ ਤਾਂ ਰਾਤ ਦੇ ਨਾਲ ਹੀ ਆਉਣਾ, ਹਨੇਰੀ ਰਾਤ ਜਿਹੜੀ ਤਾਰਕਾ ਵਾਲੀ ਹੈ ਉਹਦੇ ਵਿੱਚ ਹੀ ਆਉਣਾ।
ਜੇ ਹਨੇਰੇ ਦੇ ਵਿੱਚ ਕਹੀਏ ਸਾਨੂੰ ਦਿਸੇ, ਉੱਥੇ ਤਾਂ ਦਿਸਣਾ ਨਹੀਂ। ਇਸ ਕਰਕੇ ਭਾਈ ਜਿੱਥੇ ਦਿਸਦਾ ਉਹ ਉਹੀ ਇੱਕ ਪਰਮੇਸ਼ਰ ਦਾ ਹੀ ਰਾਹ, ਹੋਰ ਕਿਤੇ ਤਾਂ ਨਜ਼ਰ ਹੀ ਨਹੀਂ ਆਉਂਦਾ। ਜੇ ਭਰਮ ਦੇ ਵਿੱਚੋਂ ਕੱਢ ਦਿੱਤਾ ਤੇ ਫੇਰ ਤੁਸੀਂ ਸਮਝੋ ਵੀ ਪਰਮੇਸ਼ਰ ਦੇ ਨੇੜੇ ਹੋ ਗਏ। ਜੇ ਭਰਮ 'ਚ ਪਾਤਾ ਦੂਰ ਹੋ ਗਏ, ਭਰਮ ਦੇ ਵਿੱਚ ਹੀ ਜ਼ਿੰਦਗੀ ਨਿਕਲ ਜਾਂਦੀ ਹੈ। ਗੁਰੂ ਗਰੀਬ ਨਵਾਜ ਜੀ ਮਹਾਰਾਜ ਬਾਣੀ ਦੇ ਵਿੱਚ ਫਰਮਾਉਂਦੇ ਆ, ਮੰਨਾ ਜਮ ਕੈ ਸਾਥ ਨ ਜਾਏ। ਇਹ ਵੀ ਮੰਨ ਲੈਂਦੇ ਆ ਵੀ ਜਮਾਂ ਦੇ ਸਾਥ ਨਹੀਂ ਜਾਣਾ, ਪਰ ਜਾਵਾਂਗੇ ਨਾ ਕਿਸ ਤਰ੍ਹਾਂ ਦੇ ਨਾਲ। ਇਸ ਵਿਧੀ ਦੇ ਨਾਲ ਆਪਾਂ ਜਾਵਾਂਗੇ। ਜੇ ਅਸੀਂ ਗੁਰੂਆਂ ਦੀ ਗੱਲ ਮੰਨ ਲਈ, ਜੇ ਅਸੀਂ ਮਹਾਂਪੁਰਸ਼ਾਂ ਦੀ ਗੱਲ ਮੰਨ ਲਈ, ਫੇਰ ਹੀ ਅਸੀਂ ਬਚਾਂਗੇ ਨਾ। ਗੱਲਾਂ ਬਾਤਾਂ ਦੇ ਨਾਲ ਤਾਂ ਸਾਨੂੰ ਜਮਦੂਤਾਂ ਨੇ ਛੱਡਣਾ ਹੀ ਨਹੀਂ। ਜਿਹੜੇ ਬਚੇ, ਜਿਨ੍ਹਾਂ ਨੇ ਬਚਾਇਆ, ਉਹਨਾਂ ਨੇ ਗੱਲਾਂ ਬਾਤਾਂ ਨਹੀਂ ਕੀਤੀਆਂ, ਉਹਨਾਂ ਨੇ ਉਸ ਨੂੰ ਦ੍ਰਿੜ ਵਿਸ਼ਵਾਸ ਦੇ ਵਿੱਚ ਰੱਖਿਆ। ਸਮਾਂ ਆਉਣ ਵਾਲਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ। ਸੁਭਾਗਮ ਭਲੇ ਉਸ ਸਮੇਂ ਦੇ ਵਿੱਚ ਕੀ ਸੀ ਵੀ ਜਿਹੜੇ ਉਸ ਸਮੇਂ ਦੇ ਮੌਲਵੀ ਸਨ, ਉਹਨਾਂ ਨੇ ਕਿਹਾ ਵੀ ਅਸੀਂ ਦੁਨੀਆ ਦਾ ਭਲਾ ਕਰਨਾ। ਕੂੜ ਦੇ ਨਾਲ ਦੁਨੀਆ ਦਾ ਭਲਾ ਨਹੀਂ ਹੁੰਦਾ, ਹੋਣਾ ਤਾਂ ਸਤਿਗੁਰ ਕੀ ਗੱਲ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨ ਲਈ ਉਹਨਾਂ ਦਾ ਹੀ ਹੈ ਨਾ, ਦੂਜਿਆਂ ਦੀ ਤਾਂ ਕੋਈ ਗੱਲ ਹੀ ਨਹੀਂ। ਗੁਰਮੁਖਾਂ ਨੂੰ ਜਿਸ ਵੇਲੇ ਕਿਹਾ ਵੀ ਪਰਮੇਸ਼ਰ ਇੱਕ ਹੈ ਤੇ ਫਿਰ ਦੁਬਿਧਾ ਕਾਹਦੀ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਦੱਸਿਆ ਵੀ ਵਿਸ਼ਵਾਸ ਦੀ ਗੱਲ ਕੀ ਹੈ। ਕਹਿਣ ਲੱਗੇ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ ਤੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਸਿੱਖ ਕਹਿਣ ਲੱਗੇ ਜੀ ਇਹਨਾਂ ਨੇ ਵਾਅਦਾ ਕੀਤਾ। ਉਹ ਕਹਿਣ ਲੱਗੇ ਵੀ ਜਿਹੜੇ ਜ਼ੁਲਮ ਕਰਨ ਵਾਲੇ ਹੁੰਦੇ ਇਹਨਾਂ ਦੇ ਵਾਅਦੇ ਨਹੀਂ ਹੁੰਦੇ। ਜ਼ੁਲਮ ਦੀ ਕੰਧ ਨੂੰ ਆਪਾਂ ਤੋੜਨ ਵਾਸਤੇ ਆਏ ਹਾਂ, ਇਹ ਜ਼ੁਲਮ ਦੀਆਂ ਕੰਧਾਂ ਕੱਢਣ ਵਾਸਤੇ ਆਏ ਆ। ਗੁਰਮੁਖੇ ਨੂੰ ਜਿਸ ਵੇਲੇ ਗੁਰੂ ਗਰੀਬ ਨਵਾਜ ਜੀ ਨੇ ਕਿਹਾ, ਚਲੋ ਸਿੱਖ ਜਿਹੜੇ ਸਨ ਵਿਸ਼ਵਾਸ ਨਹੀਂ ਸੀ ਨਾ ਮੰਨੇ। ਅਕਸਰ ਜਿਹੜਾ ਸੀ ਉਹ ਜੰਗ ਕਰਨਾ ਪਿਆ, ਸਰਸਾ ਨਦੀ ਤੋਂ ਪਾਰ ਹੋਣਾ ਪਿਆ। ਚਮਕੌਰ ਦੀ ਗੜੀ ਦੇ ਵਿੱਚ ਵੀ ਜੰਗ ਹੋਇਆ। ਗੁਰਮੁਖਿਆਂ ਨੂੰ ਜਿਸ ਵੇਲੇ ਜੰਗ ਹੋਇਆ ਤੇ ਸਾਹਿਬਜ਼ਾਦੇ ਦੋ ਵਿਛੜ ਕੇ ਮਾਤਾ ਦੇ ਨਾਲ ਚਲੇ ਗਏ।
ਜਿਸ ਵੇਲੇ ਮਾਤਾ ਦੇ ਨਾਲ ਚਲੇ ਗਏ, ਉਹਨਾਂ ਨੇ ਕਿਹਾ ਵੀ ਅਸੀਂ ਇੱਕ ਬਹੁਤ ਵੱਡਾ ਕੰਮ ਕਰਨ ਲੱਗੇ ਹਾਂ, ਵੀ ਤੁਹਾਨੂੰ ਬਹਿਸ਼ਤ ਦੇ ਵਿੱਚ ਭੇਜਣ ਲੱਗੇ ਹਾਂ। ਸਾਹਿਬਜ਼ਾਦੇ ਜਿਹੜੇ ਸਨ ਉਹ ਗੁਰੂ ਜੀ ਦੇ ਪੁੱਤਰ, ਉਹ ਕਹਿਣ ਲੱਗੇ ਜੀ ਅਸੀਂ ਸੱਚਖੰਡ ਦੇ ਵਿੱਚ ਜਾਣਾ ਤੇ ਅਸੀਂ ਇਸ ਜਗ੍ਹਾ ਦੇ ਵਿੱਚ ਤਾਂ ਜਾਣਾ ਨਹੀਂ, ਸੁਰਗਾਂ ਦੀ ਲੋੜ ਨਹੀਂ, ਨਰਕ ਸੁਰਗ ਤੇ ਰਹੋ ਨਿਆਰਾ। ਜੇ ਸਾਡਾ ਸਾਹਿਬ ਨਿਆਰਾ ਤੇ ਮੈਂ ਇਹਨਾਂ ਨੂੰ ਕੀ ਕਰਨਾ। ਉਹ ਕਹਿਣ ਲੱਗੇ ਵੀ ਅਸੀਂ ਵੈਕੁੰਠ ਦੀ ਗੱਲ ਕਰਦੇ ਹਾਂ, ਤੁਸੀਂ ਸੁਰਗਾਂ ਦੀਆਂ ਗੱਲਾਂ ਕਰਦੇ ਹੋ, ਤੁਹਾਡੇ ਕੋਲੋਂ ਸੁਰਗ ਦੇ ਵਿੱਚ ਵੀ ਨਹੀਂ ਪਜਾਇਆ ਜਾਣਾ। ਆਖਰ ਉਹ ਕਹਿਣ ਲੱਗੇ ਵੀ ਇਸ ਤਰ੍ਹਾਂ ਹੈਗਾ, ਸਾਡੇ ਧਰਮ ਦੇ ਵਿੱਚ ਹੈ ਵੀ ਵੱਟੇ ਮਾਰ ਕੇ ਕਾਫਰ ਨੂੰ ਮਾਰ ਦਿਓ ਤੇ ਫਿਰ ਉਹ ਸਿੱਧੇ ਹੀ ਸੁਰਗ ਨੂੰ ਚਲਿਆ ਜਾਂਦਾ ਬਹਿਸ਼ਤ ਨੂੰ। ਕਹਿਣ ਲੱਗੇ ਲਓ ਤੁਸੀਂ ਭੇਜ ਕੇ ਦੇਖ ਲਓ। ਸੋ ਬਾਬਾ ਵੱਲੋਂ ਜਿਹੜਾ ਕੂੜ ਦਾ ਪਸਾਰਾ ਹੁੰਦਾ ਉਹਦਾ ਵਿੱਚੋਂ ਕੂੜ ਹੀ ਨਿਕਲਦਾ, ਹੋਰ ਕੁਝ ਨਹੀਂ ਨਿਕਲਦਾ। ਕੂੜ ਨਖੁੱਟੇ ਨਾਨਕ। ਸਾਹਿਬਜ਼ਾਦੇ ਜਿਹੜੇ ਸਨ ਉਹਨਾਂ ਨੂੰ ਪੱਥਰ ਮਾਰ ਕੇ ਇੱਟਾਂ ਦੇ ਵਿੱਚ ਚਿਣ ਦਿੱਤਾ। ਕਹਿਣ ਲੱਗੇ ਵੀ ਤੁਸੀਂ ਇਹ ਕਹੋ ਵੀ ਅਸੀਂ ਤੁਹਾਡੇ ਰਸਤੇ ਦੇ ਉੱਤੇ ਚੱਲ ਕੇ ਬੈਕੁੰਠ ਨਹੀਂ, ਅਸੀਂ ਬਹਿਸ਼ਤ ਨੂੰ ਜਾਣਾ। ਕਹਿਣ ਲੱਗੇ ਨਹੀਂ, ਅਸਾਂ ਬਹਿਸ਼ਤ ਨਹੀਂ ਜਾਣਾ, ਸਾਡੇ ਵਾਸਤੇ ਅਕਾਲ ਪੁਰਖ ਨੇ ਸੱਚਖੰਡ ਬਣਾਇਆ ਹੋਇਆ, ਸੱਚਖੰਡ ਵਸੈ ਨਿਰੰਕਾਰ, ਅਸੀਂ ਉੱਥੇ ਹੀ ਜਾਣਾ, ਤੁਸੀਂ ਪਹੁੰਚਾ ਸਕਦੇ ਆ ਪਹੁੰਚਾ ਦਿਓ। ਆਖਰ ਦੁਨੀਆਦਾਰੀ ਇੱਕ ਪਾਸੇ, ਜਿਹੜੇ ਰਾਜੇ ਸਨ ਉਹਨਾਂ ਤੋਂ ਨਾ ਨਿਆਂ ਹੋਇਆ ਤੇ ਨਾ ਹੀ ਉਹਨਾਂ ਤੋਂ ਆਪਣੇ ਮਾਲਕ ਦੀ ਗੱਲ ਮੰਨੀ ਗਈ। ਉਹਨਾਂ ਨੇ ਸੌਹਾਂ ਖਾਧੀਆਂ ਕੁਰਾਨ ਦੀਆਂ। ਜਿਹੜੇ ਵਾਈਤਾਰੀਏ ਰਾਜੇ ਸਨ ਉਹਨਾਂ ਨੇ ਗਊ ਦੀ ਸਹੁੰ ਖਾਧੀ ਵੀ ਕਾਮਧੇਨ ਦੀ ਸਾਨੂੰ ਸਹੁੰ ਹੈ, ਸਾਨੂੰ ਦੁੱਧ ਹੀ ਨਾ ਮਿਲੇ। ਪਰ ਪਰਮੇਸ਼ਰ ਤਾਂ ਇਹੋ ਜਿਹਾ ਨਹੀਂ ਵੀ ਕੋਈ ਇੱਕ ਜ਼ੁਲਮ ਕਰਨ ਵਾਲਾ ਸਹੁੰ ਖਾਵੇ ਤੇ ਉਹ ਦੁੱਧ ਹੀ ਕਿਸੇ ਨੂੰ ਨਾ ਦੇਵੇ। ਅੱਜ ਵੀ ਮਿਲ ਰਿਹਾ, ਜ਼ੁਲਮ ਕਰਨ ਵਾਲੇ ਨੂੰ ਵੀ ਮਿਲੀ ਤੁਰਿਆ ਜਾਂਦਾ। ਦੁਨੀਆ ਦੇ ਵਿੱਚ ਇੱਕ ਪਾਸੇ ਜ਼ੁਲਮ ਕਰਨ ਵਾਲੇ, ਇੱਕ ਪਾਸੇ ਜ਼ੁਲਮ ਨੂੰ ਹਟਾਉਣ ਵਾਲੇ ਆ, ਬਾਬੇ ਕੇ ਆ, ਬਾਬੇ ਕੇ ਬਾਬਰ ਕੇ ਦੋ ਆਪ ਕਰੇ ਪਰਮੇਸ਼ਰ ਸੋ। ਦੁਨੀਆ ਦੇ ਵਿੱਚ ਦੋ ਹੀ ਰਸਤੇ ਆ, ਅੱਧੀ ਦੁਨੀਆ ਜ਼ੁਲਮ ਕਰਨ ਵਾਲੀ ਹੈ, ਭਾਵੇਂ ਦੇਵਪੁਰੀ ਦੇ ਵਿੱਚ ਹੋਣ, ਭਾਵੇਂ ਦੈਂਤ ਹੋਣ, ਭਾਵੇਂ ਆਪਾਂ ਮਾਤ ਲੋਕ ਦੇ ਵਿੱਚ ਹੈ। ਪਰਮੇਸ਼ਰ ਨੇ ਇਹੋ ਜਿਹਾ ਰਸਤਾ ਬਣਾਇਆ, ਉਹਨਾਂ ਨੇ ਸੱਚ ਦਾ ਰਸਤਾ ਫੜਿਆ ਤੇ ਉਹਨਾਂ ਨੇ ਕੂੜ ਦਾ ਰਸਤਾ ਫੜਿਆ। ਆਖਰਕਾਰ ਜਿਹੜੀ ਜਿੱਤ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਸਾਹਿਬਜ਼ਾਦਿਆਂ ਨੂੰ ਅਸੀਂ ਯਾਦ ਕਰਦੇ ਹਾਂ, ਉਹਨਾਂ ਦੀਆਂ ਬਖਸ਼ਿਸ਼ਾਂ ਨੂੰ ਯਾਦ ਕਰਦੇ ਹਾਂ।
ਨਰਕ ਸੁਰਗ ਤੇ ਉਹ ਨਿਆਰਾ। ਉਹ ਕਹਿਣ ਲੱਗੇ, ਨਾ ਸਾਨੂੰ ਨਰਕ ਦੀ ਗੱਲ ਆ, ਨਾ ਸੁਰਗ ਦੀ ਗੱਲ ਹੈ, ਅਸੀਂ ਤਾਂ ਨਿਆਰਾ ਇੱਕ ਬੈਕੁੰਠ ਦੇ ਵਿੱਚ ਗੁਰੂ ਦੀ ਗੋਦ ਦੇ ਵਿੱਚ ਹੀ ਬੈਠਣਾ। ਇੱਕ ਨੇ ਗੁਰੂ ਦੀ ਗੋਦ ਦੇ ਵਿੱਚ ਬੈਠਣਾ ਤੇ ਉਹਦੇ ਵਿੱਚ ਸਾਨੂੰ ਬਿਠਾਉਣਾ, ਇੱਕ ਨੇ ਜ਼ੁਲਮ ਕਰਨਾ ਤੇ ਜ਼ੁਲਮ ਵਾਲਿਆਂ ਦੇ ਕੋਲੇ ਬਿਠਾਉਣਾ। ਚੰਗਾ ਤਾਂ ਇਹੀ ਹੈ ਵੀ ਅਸੀਂ ਉਹਨਾਂ ਦੀ ਗੋਦ ਦੇ ਵਿੱਚ ਬੈਠੀਏ ਜਿਹੜੇ ਸਾਨੂੰ ਬੈਕੁੰਠ ਲਿਜਾਣ ਵਾਲੇ ਹੋਣ। ਸੁਭਾਗਾਂ ਵਾਲਿਓ, ਜਿਸ ਜਗ੍ਹਾ ਦੇ ਵਿੱਚ ਬੈਕੁੰਠ ਹੈ ਉੱਥੇ ਸਾਧੂਆਂ ਦਾ ਵਾਸ ਹੁੰਦਾ ਹੈ। ਜਦੋਂ ਸਾਧੂ ਜਾਂਦੇ ਆ ਬੈਕੁੰਠ ਨੂੰ ਜਾਂਦੇ ਆ, ਪੁੰਨੀ ਪੁਰਸ਼ ਸੁਰਗ ਨੂੰ ਜਾਂਦੇ ਆ, ਦੂਸਰੇ ਨਰਕ ਨੂੰ ਤੁਰੇ ਜਾਂਦੇ ਆ। ਕਿਉਂ ਨਾ ਅਸੀਂ ਉੱਥੇ ਜਾਈਏ ਜਿੱਥੇ ਨਿਰੰਕਾਰ ਵਸਦਾ ਹੋਵੇ। ਗੁਰੂ ਗਰੀਬ ਨਵਾਜ਼ ਜੀ ਮਹਾਰਾਜ ਕਿਰਪਾ ਕਰਨ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣਾ ਮਨ ਕੋਏ। ਜਿਹਦਾ ਮਨ ਮੰਨ ਗਿਆ ਉਸੇ ਨੂੰ ਪਤਾ ਹੈ, ਸਾਹਿਬਜ਼ਾਦਿਆਂ ਦਾ ਮਨ ਮੰਨ ਗਿਆ, ਸਾਡਾ ਵੀ ਮੰਨੀ ਤੁਰਿਆ ਜਾਂਦਾ ਹੈ। ਤੇ ਜੇ ਜ਼ੁਲਮ ਕਰਨ ਵਾਲਿਆਂ ਦਾ ਮਨ ਨਹੀਂ ਮੰਨਿਆ, ਨਾ ਉਹਨਾਂ ਨੂੰ ਕਾਮਧੇਨ ਦੀ ਗੱਲ ਤੇ ਨਾ ਉਹਨਾਂ ਨੂੰ ਕੁਰਾਨ ਦੀ ਗੱਲ। ਅਕਸਰ ਤਾਂ ਜਿੰਨੇ ਵੀ ਸਨ, ਜੇ ਕੁਰਾਨ ਸ਼ਰੀਫ ਹੈ ਗੁਰਮੁਖੇ ਨੂੰ ਉਸ ਨੇ ਬੁਰੀ ਮੱਤ ਨਹੀਂ ਦਿੱਤੀ। ਜਿਨ੍ਹਾਂ ਨੇ ਉਸ ਤੋਂ ਬਾਅਦ ਆਪਣਾ ਰਸਤਾ ਹੀ ਬਦਲ ਲਿਆ, ਇਹ ਉਹਨਾਂ ਦੀਆਂ ਗੱਲਾਂ, ਉਹ ਜ਼ੁਲਮ ਕਰਦੇ ਆ। ਜਿਨ੍ਹਾਂ ਨੇ ਕੁਰਾਨ ਨੂੰ ਮੰਨਿਆ ਉਹ ਪਰਮੇਸ਼ਰ ਦਾ ਨਾਮ ਜਪਦੇ ਆ। ਜਿਹੜੇ ਵੇਦ ਨੂੰ ਮੰਨਦੇ ਆ ਉਹ ਵੀ ਪਰਮੇਸ਼ਰ ਦਾ ਨਾਮ ਜਪਦੇ ਆ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਸੋ ਜੋ ਨਾ ਵਿਚਾਰੇ। ਵਿਚਾਰ ਦੀ ਜ਼ਰੂਰਤ ਹੈ, ਮੰਨਣੀ ਵੀ ਉਹੀ ਗੱਲ ਹੈ ਜਿਹੜੀ ਸਾਹਿਬਜ਼ਾਦਿਆਂ ਨੇ ਕੀਤੀ ਤੇ ਸਾਨੂੰ ਉਹ ਬਖਸ਼ਿਸ਼ ਦਵਾਈ। ਗੁਰੂ ਨਾਨਕ ਕਿਰਪਾ ਕਰਨ ਸਾਰਿਆਂ ਨੂੰ ਉਹਨਾਂ ਦੇ ਦਰ ਤੋਂ ਖੈਰ ਮਿਲੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ ਸਾਰੀ ਸੰਗਤ ਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ ਤੇ ਧਰਮੀ ਹੋਣ ਦੀ ਜਾਚ ਜਿਹੜੀ ਹੈ ਉਹ ਨਹੀਂ ਬਖਸ਼ਿਸ਼ ਦੇਣ, ਇਹ ਕਿਰਪਾ ਕਰਨ। ਜੀ ਆਇਆਂ ਵਾਰੀ ਆਇਆਂ, ਜਿੰਨੇ ਕਦਮ ਰੱਖੇ ਸਿਰ ਮੱਥੇ, ਸਾਰੀ ਸੰਗਤ ਨੂੰ ਸਾਡੀ ਕੋਟ ਕੋਟ ਵਾਰ ਨਮਸਕਾਰ।
ਬਾਹਰ ਬੈਠੇ ਠੀਕ ਆ, ਕੋਈ ਨਹੀਂ, ਜਿੱਥੇ ਕਿਸੇ ਦੀ ਲੱਗੀ ਹੈ ਲੱਗੀ ਆ, ਪਰ ਜਿੰਨੇ ਆਪਾਂ ਦਰਬਾਰ ਦੇ ਵਿੱਚ ਬੈਠੇ ਆ ਤੇ ਪੰਜ ਕੁ ਮਿੰਟ ਆਪਾਂ ਸਿਮਰਨ ਕਰਨਾ, ਜਿਹੜਾ ਆਪਾਂ ਸਿਮਰਨ ਕਰ ਲਾਂਗੇ ਆਪਣੀ ਹਾਜ਼ਰੀ ਲੱਗ ਜੂਗੀ।
ਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਜੀ।
ਜਪੋ ਸਤਿਨਾਮ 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 ਜੀ।